ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੋਖੇ, ਜਿੱਥੇ ਤੁਸੀਂ ਖਾਸ ਤੌਰ ਤੇ ਵਿਜ਼ਿਟ ਕਰਨੀ ਹੈ ਦੋਸਤੋ। ਪਿੰਡ ਮੋਖੇ ਤੁਸੀਂ ਪਹੁੰਚ ਕਰਨੀ ਆ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਲੱਗਦਾ ਹੈਗਾ। ਬਾਈ ਹਰਜੀਤ ਦੇ ਘਰੇ ਆਏ ਆ। ਸੋ ਅੱਜ ਜਿਹੜਾ ਦੋਸਤੋ ਵੀਰ ਹਰਜੀਤ ਘਰੇ ਨਹੀਂ ਸਨ, ਕੰਮ ਦੇ ਸੰਬੰਧ ਵਿੱਚ ਕਿਤੇ ਬਾਹਰ ਨੇ, ਤੇ ਪਸ਼ੂ ਜਿਹੜੇ ਸੀਗੇ ਉਹਨਾਂ ਦੇ ਕੋਲ ਅੱਜ ਤਿੰਨ, ਚਾਰ ਅੱਜ ਪਸ਼ੂ ਵਿਕਾਊ ਆ, ਠੀਕ ਆ। ਜਿਨ੍ਹਾਂ ਦੇ ਵਿੱਚ ਦੋਸਤੋ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਝੋਟੀਆਂ ਬਿਲਕੁਲ ਅੱਗੇ ਸੂਈਆਂ ਨੇ ਤੇ ਦੋ ਬਿਲਕੁਲ ਤਿਆਰੀ ਦੇ ਵਿੱਚ ਆ। ਅੱਜ 27 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, 10 ਵਜੇ ਦਾ ਮਾਰਨਿੰਗ ਟਾਈਮ ਹੈਗਾ, ਠੀਕ ਆ, 10 ਵਜੇ ਦਾ ਸਮਾਂ ਹੈਗਾ। ਤੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਚਾਰ ਪਸ਼ੂ ਹੋਣਗੇ ਪੂਰੇ, ਤੇ ਜਿਨ੍ਹਾਂ ਦੇ ਵਿੱਚ ਬਿਲਕੁਲ ਇੱਕ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਜਿਹਦੀ ਆਪਾਂ ਜਾਣਕਾਰੀ ਦੋਸਤੋ ਮੈਂ ਖੁਦ ਤੁਹਾਨੂੰ ਅੱਜ ਦੇ ਦੂੰਗਾ, ਝੋਟੀ ਦਿਖਾਵਾਂਗੇ, ਸੂਈ ਆ, ਤਾਜ਼ੀ ਸੂਈ ਆ, ਅੱਜ ਮਾਰਨਿੰਗ ਟਾਈਮ ਦੀ ਸੂਈ ਆ, ਠੀਕ ਆ। ਆਜੋ ਗੱਲਬਾਤ ਆਪਾਂ ਇਸ ਝੋਟੀ ਤੋਂ ਸਟਾਰਟ ਕਰ ਲੈਂਦੇ ਆ, ਠੀਕ ਆ। ਬਾਕੀ ਨਸੀਰੇਵਾਲ ਪਿੰਡ ਬਿਲਕੁਲ ਲਾਗੇ ਹੈਗਾ, ਤਾਜਪੁਰ ਬਿਲਕੁਲ ਲਾਗੇ ਆ, ਠੀਕ ਆ ਜੀ। ਜੇਕਰ ਤੁਸੀਂ ਲੋਹੀਆਂ ਤੋਂ ਆ ਰਹੇ ਹੋ ਤੇ ਕਪੂਰਥਲਾ ਬਾਈਪਾਸ ਤੇ ਆਉਂਦੇ ਸਮੇਂ ਜਿਹੜਾ ਦੋਸਤੋ ਤਾਜਪੁਰ ਤੋਂ ਅਗਲੇ ਪਾਸੇ ਕਾਲੇ ਸੰਘੇ ਵਾਲਾ ਰੋਡ ਆ, ਕਾਲੇ ਸੰਘੇ ਵਾਲੇ ਰੋਡ ਤੋਂ ਅਗਲੇ ਪਾਸੇ ਜਦੋਂ ਆਪਾਂ ਕਪੂਰਥਲਾ ਬਾਈਪਾਸ ਵੱਲ ਆਉਂਦੇ ਆ ਤੇ ਇੱਕ ਪਾਸੇ ਨਸੀਰੇਵਾਲ ਤੇ ਦੂਜੇ ਪਾਸੇ ਜਿਹੜਾ ਦੋਸਤੋ ਮੋਖੇ ਪਿੰਡ ਆ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਮੋਖੇ ਪਿੰਡ ਕਰਨੀ ਆ। ਬਾਈ ਹਰਜੀਤ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਤੇ ਨੀਚੇ ਚੱਲ ਰਹੇ ਆ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਤੁਸੀਂ ਝੋਟੀ ਦੇਖ ਰਹੇ ਹੋ, ਦੂਜਾ ਸੂਆ ਸੂਈ ਆ, ਹੈਵੀ ਬੋਡੀ weight ਦੀ ਆ ਤੇ ਬਹੁਤ ਵਧੀਆ ਚੰਗੇ ਹਵਾਨੇ ਅਡਰ ਕੁਆਲਿਟੀ ਵਾਲੀ ਜਿਹੜੀ ਆ ਦੋਸਤੋ ਇਹ ਝੋਟੀ ਆ। ਅੱਜ ਮਾਰਨਿੰਗ ਸਵੇਰ ਸੂਈ ਹੈਗੀ ਆ, ਠੀਕ ਆ। ਨੀਚੇ ਬੱਚਾ ਜਿਹੜਾ ਫੀਮੇਲ ਕਾਫ ਆ, ਲੋਹੀ ਮਗਰ ਕੱਟੀ ਆ, ਠੀਕ ਆ। ਤੇ ਅੱਜ ਦੋਸਤੋ 27 ਮਾਰਚ ਨੂੰ ਮਾਰਨਿੰਗ 4 ਵਜੇ ਸੂਈ ਆ ਤੇ ਤਕਰੀਬਨ 8 ਵਜੇ ਜੇਰ ਪ੍ਰੋਪਰ ਪੈ ਗਈ ਸੀ। ਜੇਰ ਤੁਸੀਂ ਜਿਹੜੀ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਠੀਕ ਆ। ਜੇਰ ਪ੍ਰੋਪਰ ਪਾ ਦਿੱਤੀ ਸੀਗੀ ਤੇ ਬੇਸ਼ੱਕ ਥੋੜ੍ਹਾ ਬਹੁਤਾ ਜਿਹੜਾ ਬੌਲਾ ਉਹਦੇ 'ਚ ਚਵਾਈ ਕੀਤੀ ਆ, ਬਿਲਕੁਲ ਚੰਗੀ ਸੋਹਣੀ ਚਵਾਈ ਲੱਗੀ ਹੈਗੀ ਆ। ਬਾਈ ਹੋਰਾਂ ਕਿਹਾ ਵੀ ਬਹੁਤ ਵਧੀਆ ਚਵਾਈ ਨਿਕਲੀ ਹੈਗੀ ਇਸ ਝੋਟੀ ਦੀ। ਦੂਜਾ ਸੂਆ ਸੂਈ ਆ, ਓਰੀਜਨਲ ਦੂਜਾ ਸੂਆ ਹੈ, ਠੀਕ ਆ। ਹੈਵੀ ਬੋਡੀ weight ਦੀ ਆ ਪੂਰੀ, ਆਪਾਂ ਤੁਹਾਨੂੰ ਖੋਲ ਕੇ ਤਸੱਲੀ ਦੇ ਨਾਲ ਤੋਰ ਕੇ ਦਿਖਾਵਾਂਗੇ। ਬਾਕੀ ਹਵਾਨੇ ਦੀ ਅਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਬਹੁਤ ਖੂਬਸੂਰਤ ਆ। ਪਹਿਲੇ ਸੂਏ ਇਸ ਝੋਟੀ ਦਾ ਰਿਕਾਰਡ ਸੀਗਾ ਵੀ 13 13, 13.5, 13 ਲੀਟਰ ਦੀ ਜਿਹੜੀ ਮਿਲਕਿੰਗ ਆ ਇਸ ਝੋਟੀ ਨੇ ਕਰਵਾਈ ਆ, ਠੀਕ ਆ। ਬਾਕੀ ਸਿੰਗਾਂ ਦੀ ਬਣਤਰ ਬਹੁਤ ਖੂਬਸੂਰਤ ਆ, ਹੈਵੀ ਬੋਡੀ weight ਆ, ਸੂਏ ਦੇ ਵਿੱਚ ਆ, ਕਿਉਂਕਿ ਸੁਬਾਹ ਅੱਜ ਮਾਰਨਿੰਗ ਜਿਹੜੀ ਸੂਈ ਕਰਕੇ ਜਿਹੜਾ ਦੋਸਤੋ ਪਸ਼ੂ ਥੋੜ੍ਹਾ ਜਿਹਾ ਇੱਕ ਵਾਰੀ ਟੁੱਟ ਜਾਂਦਾ। ਬਾਕੀ ਤੁਸੀਂ ਵੇਖ ਸਕਦੇ ਹੋ ਹੈਵੀ ਬੋਡੀ weight ਆ, ਭਾਰੇ ਸਰੀਰ ਵਜਨ ਵਾਲੀ ਆ ਤੇ ਹਵਾਨਾ ਲੇਵਾ ਬਹੁਤ ਖੁੱਲ੍ਹਾ ਹੈਗਾ। HF ਵਹਿੜਾਂ ਦਾ ਜਿਹੜਾ ਦੋਸਤੋ ਅਡਰ ਲੱਗਾ ਹੈਗਾ ਇਸ ਝੋਟੀ ਨੂੰ, ਠੀਕ ਆ। ਤੇ ਚਵਾਈ ਜੇਕਰ ਤੁਸੀਂ ਗੱਲ ਕਰੀਏ ਤਾਂ ਵੀ ਤਕਰੀਬਨ 15-16 ਲੀਟਰ ਦੀ ਚਵਾਈ ਵੀ ਕਰ ਸਕਦੇ ਹੋ ਇਸ ਝੋਟੀ ਦੇ ਥੱਲਿਓਂ, ਜਿਹੋ ਜਿਹਾ ਹਵਾਨਾ ਅਡਰ ਹੈਗਾ, ਠੀਕ ਆ। ਆ ਕਰੋ ਚੈੱਕ ਜੀ।
ਆਹ ਦੇਖੋ ਜੀ, ਕੱਲਾ ਕੱਲਾ ਥਣ ਆ ਦੋਸਤੋ, ਨਿਖੜਵੇਂ ਥਣ ਨੇ, ਥਣਾਂ ਥੁਣਾਂ ਦਾ ਗੈਪ ਅੰਤਰ ਪੂਰਾ ਹੈਗਾ, ਠੀਕ ਹੈ ਜੀ। ਸਪੇਸ ਪੂਰੀ ਹੈ ਥਣਾਂ ਦੇ ਵਿੱਚ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਚੁਆਈ ਬਾਈ ਕਹਿੰਦਾ ਸੀ ਵੀ ਬਹੁਤ ਵਧੀਆ ਲੱਗੀ ਆ, ਕਿਉਂਕਿ ਕੋਈ 2-3 ਲੀਟਰ ਜਿਹੜਾ ਬੌਲਾ ਮਾਰਨਿੰਗ ਦਾ ਚੋਇਆ ਹੈਗਾ, ਠੀਕ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਬਹੁਤ ਖੂਬਸੂਰਤ ਅਡਰ ਕੁਆਲਿਟੀ ਵਾਲੀ ਇਹ ਜਿਹੜੀ ਦੋਸਤੋ ਝੋਟੀ ਹੈਗੀ ਆ, ਠੀਕ ਆ। ਥਣ ਥੁਣ ਤੁਸੀਂ ਵੇਖੋ, ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਚੁਆਈ ਜਿਹੜੀ ਬਾਈ ਕਹਿੰਦਾ ਸੀ ਵੀ 15-16, 15-16 ਲੀਟਰ ਦੀ ਚੁਆਈ ਇਹਨੂੰ ਕਰਾਉਣੀ ਚਾਹੀਦੀ ਆ, ਕਿਉਂਕਿ ਇਹਨੇ ਪਹਿਲੇ ਸੂਏ ਜਿਹੜਾ ਦੋਸਤੋ 13 ਲੀਟਰ ਦੀ ਮਿਲਕਿੰਗ ਆ ਕਰਵਾਈ ਹੈਗੀ ਆ, ਜਿੱਥੋਂ ਵੀ ਬਾਈ ਹੋਰਾਂ ਨੇ ਖਰੀਦੀ ਆ, ਠੀਕ ਆ। ਮੁੱਲ ਜਿਹੜਾ ਦੋਸਤੋ 1,35,000 ਜਿਹੜੀ ਇਸ ਦੀ ਡਿਮਾਂਡ ਆ। 1,35,000 ਦੇ ਵਿੱਚੋਂ ਬਾਈ ਕਹਿੰਦਾ ਸੀ ਵੀ ਘੱਟੋ ਘੱਟ ਥੋੜ੍ਹਾ ਬਹੁਤਾ ਮਾਣ ਤਾਨ ਕਰ ਦਿੱਤਾ ਜਾਊਗਾ, ਘੱਟੋ ਘੱਟ ਵੀ 3000 ਦਾ ਮਾਣ ਤਾਨ ਕਰਾਂਗੇ। 1,32,000 ਦੀ ਜਿਹੜੀ ਆ ਇਹ ਜਿਹੜੀ ਝੋਟੀ ਦੇਵਾਂਗੇ। ਬਹੁਤ ਖੂਬਸੂਰਤ ਝੋਟੀ ਆ, ਇੱਕ ਵਾਰੀ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਤੇ ਕਿਸੇ ਪਾਸਿਓਂ ਵੀ ਜਿਹੜੇ ਦੋਸਤੋ ਖੁੰਝੀ ਨਹੀਂ ਹੈਗੀ ਝੋਟੀ, ਹਵਾਨੇ ਦੀ ਕੁਆਲਿਟੀ ਦੇਖ ਲਓਗੇ, ਐਕਸਟਰਾਆਰਡੀਨਰੀ ਹੈਗੀ ਆ, ਠੀਕ ਆ। ਪਿੱਠ ਪੁੱਠਾ ਵੇਖੋਗੇ, ਉਚਾਈ ਪੂਰੀ ਹੈਗੀ ਆ, ਲੰਬਾਈ ਪੂਰੀ ਆ, ਕੱਦ ਕਾਠੀ ਦੀ ਸੋਹਣੀ ਝੋਟੀ ਆ, ਮਗਰ ਫੀਮੇਲ ਕਾਫ ਆ। ਇਸ ਤੋਂ ਬਾਅਦ ਦੋਸਤੋ ਆਪਾਂ ਤੁਹਾਨੂੰ ਹੋਰ ਮੱਝਾਂ ਦਿਖਾਉਣੇ ਆ, ਆਜੋ ਜੀ, ਠੀਕ ਆ। ਪਹਿਲੇ ਨੰਬਰ ਤੇ ਦੋਸਤੋ ਜਿਹੜੀ ਇਹ ਤੁਸੀਂ ਝੋਟੀ ਦੇਖ ਰਹੇ ਹੋ, ਠੀਕ ਆ, ਇਹ ਝੋਟੀ ਪਹਿਲਾ ਸੂਆ ਸੂਈ ਆ, ਠੀਕ ਆ। ਤੇ ਅੱਜ ਤਕਰੀਬਨ 12 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਮਗਰ ਜਿਹੜਾ ਨੀਚੇ ਬੱਚੇ ਦੀ ਗੱਲ ਕਰੀਏ, ਨੀਚੇ ਫੀਮੇਲ ਕਾਫ ਆ, ਕੱਟੀ ਆ ਇਸ ਦੇ ਨੀਚੇ ਵੀ, ਤੇ ਪਹਿਲਾਂ ਇਹ ਝੋਟੀ ਜਿਹੜੀ ਸੂਈ ਆ, ਠੀਕ ਆ। ਤੇ ਤਕਰੀਬਨ ਬਾਈਆਂ ਦਾ ਵੀ ਜਦੋਂ ਆਪਾਂ ਲੈ ਕੇ ਆਂਦੀ ਆ, ਇਹ ਕੱਲ੍ਹ ਪਰਸੋਂ ਲੈ ਕੇ ਆਂਦੀ ਸੀ ਆਪਣੇ ਘਰ, ਤੇ ਤਕਰੀਬਨ 6, 6.5 ਲੀਟਰ, 6 ਲੀਟਰ ਦੀ ਜਿਹੜੀ ਚੁਆਈ ਸੀਗੀ। ਤੇ ਹੁਣ ਤੁਸੀਂ ਬਾਈਆਂ ਦਾ ਵੀ ਥੋੜ੍ਹਾ ਘਰੇ ਆਉਣ ਕਰਕੇ ਓਪਰਾ ਕੀਤਾ ਜੀ ਜਾਂ ਨਹੀਂ ਲਾਇਆ ਗਾ, ਵੀ 5.5 ਲੀਟਰ ਦੀ ਚੁਆਈ ਆ ਹੁਣ ਮੌਜੂਦਾ ਹੈਗੀ ਆ ਥੱਲੇ। ਕੋਈ ਵੀਰ ਵੀ ਆਪਦੀ 5.5 ਲੀਟਰ ਦੀ ਜਿਹੜੀ ਚੁਆਈ ਆ ਉਹ ਘਰ ਵਿਜ਼ਿਟ ਕਰਕੇ ਕਰ ਸਕਦਾ। ਥਣ ਥੁਣ ਬਹੁਤ ਜ਼ਿਆਦਾ ਸੋਹਣੇ ਆ, ਨਿਖੜਵੇਂ ਥਣ ਨੇ। ਇਹਦੇ ਨੀਚੇ ਜਿਹੜਾ ਬੱਚਾ ਫੀਮੇਲ ਕੱਟੀ ਹੈਗੀ ਆ, ਕਾਫ ਜਿਹੜਾ ਦੋਸਤੋ ਕੱਟੀ ਆ, ਉਹ ਕੱਟੀ ਮੈਂ ਤੁਹਾਨੂੰ ਦਿਖਾ ਦਿੰਦਾ, ਆਜੋ ਵੀਡੀਓ ਦੇ ਵਿੱਚ। ਆਹ ਦੇਖੋ ਜੀ, ਠੀਕ ਹੈ, ਇਹ ਕੱਟੀ ਜਿਹੜੀ ਆ ਦੋਸਤੋ ਇਸ ਝੋਟੀ ਦੇ ਨੀਚੇ ਆ, ਠੀਕ ਹੈ, ਇਹ ਫੀਮੇਲ ਕਾਫ ਆ। ਤੇ ਤਕਰੀਬਨ 12 ਕੁ ਦਿਨ ਬਾਈ ਹਰਜੀਤ ਦੇ ਦੁਆਰਾ ਕਿਹਾ ਗਿਆ ਸੀ ਵੀ 12 ਕੁ ਦਿਨ ਦਾ ਸਮਾਂ ਹੋ ਗਿਆ। ਇਹਨੂੰ ਛੋਟੇ ਵੀਰ ਖੋਲ੍ਹ ਕੇ ਦਿਖਾ ਦਿਓ, ਠੀਕ ਆ। ਆਹ ਲਓ ਜੀ, ਬਾਕੀ ਝੋਟੀ ਪਿੱਠ ਪੁੱਠੇ ਤੋਂ ਤੁਸੀਂ ਵੇਖੋ, ਨਵੀਂ ਝੋਟੀ ਆ, ਵਾਧੇ ਬੰਦੀ ਇਹ ਆ ਵੀ ਦੋਸਤੋ ਪਹਿਲਾ ਸੂਆ ਸੂਈ ਆ, ਅਜੇ ਤਕਰੀਬਨ ਬਾਈਆਂ ਦਾ ਵੀ ਮੈਲਿਓਂ ਚੱਲੀ ਨਹੀਂ ਗੀ। ਤੇ ਆਪਦੀ ਬਿਲਕੁਲ ਜਿਹੜੀ ਅੱਖਾਂ ਰਾਹੀਂ ਸਕੈਨ ਕਰ ਲਓ, ਸਿੰਗੀ ਸੁੰਗੀ ਦੇਖ ਲਓ, ਬਾਡੀ ਬਣਤਰ ਦੇਖ ਲਓ, ਪਿੱਠ ਪੁੱਠਾ ਵੇਖ ਲਓ, ਠੀਕ ਆ। ਤੇ ਬਾਹਲੀ ਵੱਡੀ ਤੇ ਬਾਹਲੀ ਛੋਟੀ ਨਹੀਂ ਗੀ, ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਵੱਲ ਹਾਈਟ ਆਪਾਂ ਇਸ ਝੋਟੀ ਦੀ ਕਹਿ ਸਕਦੇ ਆ। ਥਣ ਲੇਵੇ ਦੀ ਸਾਫ਼ ਆ, ਠੀਕ ਆ ਜੀ, ਥਣ ਲੇਵਾ ਸਾਫ਼ ਆ। ਥਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਤੇ ਨਿਖੜਵੇਂ ਥਣ ਨੇ ਆ, ਕਰੋ ਚੈੱਕ, ਠੀਕ ਆ। ਆਹ ਫੇਸ ਕੁਆਲਿਟੀ ਜੇ।
ਆਹ ਦੇਖੋ ਜੀ, ਆਹ ਦੇਖੋ ਜੀ। ਠੀਕ ਹੈ, ਹਾਂਜੀ ਹਾਂਜੀ, ਬੰਨ੍ਹ ਦਿਓ ਜੀ, ਬੰਨ੍ਹ ਦਿਓ। ਆ ਲਓ ਜੀ। ਸੋ ਦੋਸਤੋ, ਇਸ ਝੋਟੀ ਦੇ ਜੇਕਰ ਮੁੱਲ ਦੀ ਗੱਲ ਕਰੀਏ ਤੇ ਬਾਈ ਆਂਦਾ ਸੀ ਵੀ 65,000 ਇਸ ਝੋਟੀ ਦੀ ਡਿਮਾਂਡ ਆ, ਠੀਕ ਆ ਜੀ। ਤੇ ਵਿੱਚੋਂ ਜਿਹੜਾ ਸਿੱਧਾ 3000 ਲੈਸ ਕੀਤਾ ਜਾਊਗਾ, 62,000 ਦੀ ਜਿਹੜੀ ਇਹ ਝੋਟੀ ਦਿੱਤੀ ਜਾਵੇਗੀ, ਠੀਕ ਆ। 62,000 ਦੀ ਜਿਹੜੀ ਲਾਸਟ ਲੈ ਦੇ ਹੋਵੇਗੀ ਆ ਝੋਟੀ। ਬਾਕੀ ਉਲਟ ਬਹਿਣੀ ਵਾਲੇ ਪਾਸੇ ਥਣ ਜ਼ਰੂਰ ਦੇਖ ਲਓ ਜੀ। ਆਹ ਥਣ ਵੇਖੋ, ਬਿਲਕੁਲ ਮੁੱਠੀ ਵਾਲੇ ਥਣ ਆ ਦੋਸਤੋ, ਤੇ ਤਕਰੀਬਨ 5.5 ਲੀਟਰ ਆ ਬਾਕੀ, ਠੀਕ ਆ ਜੀ। ਤੇ 5.5 ਲੀਟਰ ਹੁਣ ਮੌਜੂਦਾ ਦੁੱਧ ਆ, ਤੁਸੀਂ 5.5 ਲੀਟਰ ਦੀ ਚੁਆਈ ਕਰਕੇ ਤਸੱਲੀ ਕਰਕੇ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਅਗਲੀ ਦੋਸਤੋ ਮੈਂ ਤੁਹਾਨੂੰ ਮੱਝ ਦਿਖਾਉਣੀ ਆ, ਤੀਜਾ ਸੂਆ ਸੂਣ ਦੇ ਵਿੱਚ ਤਿਆਰੀ ਦੇ ਵਿੱਚ ਜੁਟੀ ਹੈਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀ ਮੱਝ ਆ, ਠੀਕ ਆ। ਜਿਹੜੀ ਬਿਲਕੁਲ ਹਾਈਟ ਦਰਮਿਆਨੀ ਹੋਵੇਗੀ, ਛੋਟੀ ਹੋਵੇਗੀ, ਮੀਡੀਅਮ ਹੋਵੇਗੀ, ਉਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦੇਵਾਂਗੇ। ਇਹ ਹਾਈਟ ਦੇ ਵਿੱਚ ਜਿਹੜੀ ਵੱਡੀ ਮੱਝਾਂ ਦੇ ਵਿੱਚ ਗਿਣਤੀ ਤੁਸੀਂ ਕਰ ਸਕਦੇ ਹੋ ਇਸ ਮੱਝ ਦੀ। ਤੀਜਾ ਸੂਆ ਸੂਣਾ, ਠੀਕ ਆ। ਥਣ ਲੇਵੇ ਦੀ ਸਾਫ਼ ਆ, ਠੀਕ ਆ। ਤੇ ਬਾਕੀ ਆਹ ਫੇਸ ਕੁਆਲਿਟੀ ਦੇਖ ਸਕਦੇ ਹੋ ਜੀ, ਠੀਕ ਹੈ ਜੀ, ਆਹ ਫੇਸ ਕੁਆਲਿਟੀ ਆ। ਆਹ ਦੇਖੋ ਜੀ, ਠੀਕ ਆ। ਤਕਰੀਬਨ ਹਜੇ 10 ਕੁ ਦਿਨ ਦਾ ਸਮਾਂ ਬਾਕੀ ਆ, ਠੀਕ ਆ ਜੀ। ਬਾਈ ਕਹਿੰਦਾ ਸੀ ਵੀ ਘੱਟੋ ਘੱਟ ਵੀ 10 ਕੁ ਦਿਨ ਹਜੇ ਸੂੰਦੀ ਨਹੀਂ ਗੀ, 8 ਤੋਂ 10, 10 ਕੁ ਦਿਨ ਦਾ ਸਮਾਂ ਤੁਸੀਂ ਮੰਨ ਕੇ ਜਿਹੜੀ ਇਹ ਮੱਝ ਜਿਹੜੀ ਖਰੀਦ ਸਕਦੇ ਹੋ ਦੋਸਤੋ। ਤੀਜਾ ਸੂਆ ਸੂਣੀ ਆ, ਦੂਜੇ ਸੂਏ ਦੇ ਵਿੱਚ ਚੰਗਾ ਮਿਲਕ ਰਿਕਾਰਡ ਸੀਗਾ, ਕਿਉਂਕਿ ਬਣਾ ਥਣਾ ਕਾਫੀ ਵੱਡਾ ਬਣਾਉਣਾ ਇਹਨੇ। ਆ ਤੁਸੀਂ ਵੇਖ ਸਕਦੇ ਹੋ ਫਰੰਟ ਤੋਂ ਵੀ, ਠੀਕ ਆ। ਆਹ ਥਣ ਵੇਖ ਸਕਦੇ ਜੀ, ਠੀਕ ਆ। ਥਣ ਥੁਣ ਸਾਈਜ਼ ਚੰਗਾ ਹੈਗਾ, ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਜੇਕਰ ਬੈਕ ਸਾਈਡ ਤੋਂ ਆਪਾਂ ਦੇਖੀਏ ਤੇ ਦੋਸਤੋ ਕਾਫੀ ਬੈਕ ਸਾਈਡ ਤੋਂ ਹਵਾਨਾ ਬਣਾ ਕੇ ਤਿਆਰ ਕਰੂਗੀ। ਤੇ 15 16, 15 16 ਲੀਟਰ ਦੀ ਬਾਈ ਕਹਿੰਦਾ ਸੀ ਵੀ ਮਿਲਕਿੰਗ ਇਸ ਮੱਝ ਨੂੰ ਕਰਾਉਣੀ ਚਾਹੀਦੀ ਆ। ਤੀਜੇ ਸੂਏ ਦੇ ਵਿੱਚ ਬਿਲਕੁਲ ਅੱਗੇ ਜਿਹੜੀ ਇਹ ਸੂਣਾ ਹੈਗਾ ਇਸਨੇ, ਠੀਕ ਆ। ਤੇ ਮੁੱਲ ਜਿਹੜਾ ਦੋਸਤੋ ਇਸ ਮੱਝ ਦਾ ਤਕਰੀਬਨ 1,30,000 ਰੁਪਈਆ ਜਿਹੜੀ ਬਾਈਆਂ ਦਾ ਵੀ ਡਿਮਾਂਡ ਆ, ਠੀਕ ਹੈ। 1,30,000 ਜ਼ਰੂਰ ਤੁਸੀਂ ਜਿਹੜੀ ਧਿਆਨ ਦੇ ਨਾਲ ਗੌਰ ਕਰ ਲਿਓ। 1,30,000 ਦੇ ਵਿੱਚੋਂ ਜਿਹੜਾ ਮਾਣ ਤਾਣ ਕੀਤਾ ਜਾਊਗਾ, ਉਹ ਵੀ ਘਰ ਪਹੁੰਚਿਆ ਤਾਂ ਜਿੰਨਾ ਵੀ ਹੋਣਾ ਹੋਇਆ ਮੌਕੇ ਦੀ ਹੈ ਗੱਲਬਾਤ, ਲੈਸ ਹੋ ਜੂਗੀ ਵਿੱਚ, ਠੀਕ ਆ। ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ ਬਾਈ ਹਰਜੀਤ ਦੇ ਨਾਲ, ਸੰਪਰਕ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਹੈਵੀ ਬਾਡੀ weight ਆ। ਪਿੱਠ ਪੁੱਠ ਤੁਸੀਂ ਵੇਖੋਗੇ ਦੋਸਤੋ ਥੱਬਿਆਂ ਦੇ ਥੱਬੇ ਆ, ਚੌੜਾਈ ਚੌੜੀ ਪੂਰੀ ਆ ਪਿੱਠ ਪੁੱਠੇ ਦੀ, ਤੇ ਵੱਡੀ ਜਿਹੜੀ ਤੁਸੀਂ ਇਹ ਮੱਝ ਮੰਨ ਸਕਦੇ ਜੀ। ਬਾਕੀ ਆ ਫੇਸ ਕੁਆਲਿਟੀ ਆ, ਸਿੰਗਾਂ ਦੀ ਬਣਤਰ ਬਹੁਤ ਖੂਬਸੂਰਤ ਆ, ਠੀਕ ਆ। ਸਾਰੇ ਪਾਸੇ ਪੂਰੀ ਆ, ਕੋਈ ਖੁੰਝੀ ਨਹੀਂ ਗੀ। ਆਹ ਵੇਖੋ ਜੀ, ਬੈਕ ਸਾਈਡ ਤੋਂ ਤੁਸੀਂ ਵੇਖੋ, ਬਣਾਉਣਾ ਥਣਾਉਣਾ ਕਾਫੀ ਜ਼ਿਆਦਾ ਹੈਗਾ, ਲੇਵਾ ਅਡਰ ਕੁਆਲਿਟੀ ਕਾਫੀ ਵੱਡੀ ਖੁੱਲੀ ਬਣਾਊਗੀ, ਕਿਉਂਕਿ ਹਜੇ ਦਿਨ 10 ਕੁ ਪਏ ਆ ਬਾਕੀ ਸੂਣ ਦੇ ਵਿੱਚ।
ਠੀਕ ਆ, ਪੂਰੀ ਭੁਲੇਖੇ ਕੱਢ ਚੀਜ਼ ਆ ਵੀ ਹਰ ਪਾਸਿਓਂ ਪੂਰੀ ਆ। ਤਿੱਪਣ ਦੇ ਵਿੱਚ ਓਕੇ ਰਿਪੋਰਟ ਆ ਚੌਂ ਥਣਾਂ ਦੀ। ਕੋਈ ਵੀਰ ਆਵੇ, ਸੂਣ ਤੋਂ ਪਹਿਲਾਂ ਆਪਦੀ ਤਿੱਪ ਕੇ ਤਸੱਲੀ ਦੇ ਨਾਲ ਤਸੱਲੀ ਕਰ ਲਿਓ ਜ਼ਰੂਰ, ਠੀਕ ਆ। ਤਸੱਲੀ ਕਰਨ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਲਿਓ। ਇੱਕ ਵਾਰੀ ਜਿੰਨੇ ਪਸ਼ੂ ਵੀ ਮੈਂ ਤੁਹਾਨੂੰ ਦਿਖਾਏ ਆ ਦੋਸਤੋ ਇਸ ਘਰੋਂ, ਬਾਈ ਹਰਜੀਤ ਦੇ ਕੋਲੋਂ ਘਰੋਂ, ਤੁਸੀਂ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਹਾਂਜੀ, ਬੰਨ੍ਹ ਦਿਓ ਜੀ। ਆਹ ਦੇਖੋ ਜੀ, ਠੀਕ ਆ, ਬਣਦੀ ਬੁਣਦੀ ਬਹੁਤ ਜ਼ਿਆਦੀ ਆ, ਠੀਕ ਆ। ਜਿਵੇਂ ਜਿਵੇਂ ਦਿਨ ਦੋਸਤੋ ਨੇੜੇ ਆਈ ਜਾਂਦੇ ਆ ਸੂਣ ਦੇ, ਉਵੇਂ ਉਵੇਂ ਬਣਦੀ ਬਹੁਤ ਖੂਬਸੂਰਤ ਆ। ਤੇ ਥਣ ਥੁਣ ਵੇਖੋ ਤੁਸੀਂ, ਬਿਲਕੁਲ ਮੋਟਾ ਗੁੱਲ ਥਣ ਆ ਤੇ ਚਵਾਈ ਜਿਹੜੀ ਆ ਬਿਲਕੁਲ ਪੋਲੀ ਆ। 1,30,000 ਡਿਮਾਂਡ ਆ। ਇਸ ਤੋਂ ਬਾਅਦ ਜਿਹੜੀ ਅਗਲੀ ਮੱਝ ਆ ਦੋਸਤੋ, ਇਹ ਵੀ ਤੀਜਾ ਸੂਆ ਸੂਣ ਦੇ ਵਿੱਚ ਬਿਲਕੁਲ ਰੈਡੀ ਆ। ਦਿਨ ਹਜੇ ਤਕਰੀਬਨ 10 ਇਸ ਨੇ ਲੈ ਜਾਣੇ ਆ, ਠੀਕ ਆ, ਤੇ 10 ਕੁ ਦਿਨ ਲੈ ਜੂਗੀ। ਤੇ ਬਾਡੀ weight ਪੂਰਾ ਹੈਗਾ, ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਹਾਈਟ ਆਪਾਂ ਕਹਿ ਸਕਦੇ ਹਾਂ, ਤੇ ਮੀਡੀਅਮ ਹਾਈਟ ਆ, ਮੀਡੀਅਮ ਤੋਂ ਜਿਹੜੀ ਪਲੱਸ ਵੱਲ ਹੈਗੀ ਆ, ਠੀਕ ਆ। ਬਾਕੀ ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਆ, ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਪੇਟ ਵਾਲੇ ਪਾਸੇ ਵੇਖੀਏ ਦੋਸਤੋ, ਹੈਵੀ ਬਾਡੀ weight ਆ, ਠੀਕ ਆ, ਭਾਰੀ ਵਜਨ ਵਾਲੀ ਜਿਹੜੀ ਇਹ ਮੱਝ ਆ। ਤੇ 10 ਕੁ ਦਿਨ, 8 ਕੁ ਦਿਨ ਦਾ ਸਮਾਂ ਜਿਹੜਾ ਭਾਜੀ ਹਰਜੀਤ ਨੇ ਦੱਸਿਆ ਸੀ ਵੀ 8 ਤੋਂ 10 ਕੁ ਦਿਨ ਜਿਹੜਾ ਸਮਾਂ ਹਜੇ ਸੂਣ ਦੇ ਵਿੱਚ ਪਿਆ ਹੈ ਇਸ ਮੱਝ ਦਾ, ਠੀਕ ਆ। ਬਾਕੀ ਖੋਲ੍ਹ ਕੇ ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ, ਸਿੰਗਲ ਹੱਡੀ ਦੇ ਵਿੱਚ ਆ। ਤੇ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤਾਂ ਦੁੱਧ ਜਿਹੜਾ ਦੋਸਤੋ 10, 11, 12 ਲੀਟਰ, 10, 11, 12 ਲੀਟਰ ਜਿਹੜੇ ਨਾਰਮਲੀ ਮੱਝ ਨੂੰ ਚਵਾਉਣਾ ਚਾਹੀਦਾ, ਠੀਕ ਆ। ਤੀਜਾ ਸੂਆ ਸੂਣ ਵਾਲੀ ਆ। ਖੁੱਲ੍ਹ ਗਿਆ ਛੋਟੇ ਵੀਰ, ਇਹਨੂੰ ਖੋਲ੍ਹ ਦਿਓ। ਆਹ ਦੇਖੋ ਜੀ, ਠੀਕ ਆ। ਅਜੇ ਦਿਨਾਂ ਦੇ ਹਿਸਾਬ ਨਾਲ ਆ ਵੀ 8-10 ਕੁ ਦਿਨ, 8 ਕੁ ਦਿਨ ਜਿਹੜਾ ਸਮਾਂ ਦੋਸਤੋ ਲੈ ਜਾਊਗੀ, ਠੀਕ ਆ। ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਲੇਵੇ ਦੇ ਵਿੱਚ, ਸੋ ਬਿਲਕੁਲ ਢਿੱਲਾਂ ਢੁੱਲਾਂ ਕੱਢ ਕੇ ਇਸ ਮੱਝ ਨੇ ਸੂਣਾ ਹੈਗਾ। ਇੱਕ ਵਾਰੀ ਇਹਨੂੰ ਫੇਸ ਕਰਿਓ ਮਾੜਾ। ਆਹ ਦੇਖੋ ਜੀ, ਠੀਕ ਆ, ਆਹ ਫੇਸ ਆ, ਬਿਲਕੁਲ ਪਤਲੀ ਜਿਹੀ ਚਮੜੀ ਆ, ਬਰੀਕ ਚਮੜੀ ਆ ਤੇ ਹੈਵੀ ਬੋਡੀ weight ਆ, ਭਾਰੀ ਸਰੀਰਕ ਬਣਤਰ ਹੈਗੀ ਇਸ ਮੱਝ ਦੀ। ਆ ਲਓ ਦੋਸਤੋ, ਠੀਕ ਆ, ਤੋਰ ਲਓ ਬਾਈ ਇਹਨੂੰ, ਤੋਰ ਲਓ, ਅੱਗੇ ਤੋਰ ਲਓ। ਆਹ ਵੇਖੋ ਜੀ, ਆਹ ਥਣ ਜੇ, ਲੰਬੇ ਥਣ ਨੇ ਤੇ ਆਹ ਸਰੀਰਕ ਢਾਂਚਾ ਦੋਸਤੋ, ਠੀਕ ਆ। ਤੇ ਮੁੱਲ ਬਾਈ ਹਰਜੀਤ ਨੇ ਕਿਹਾ ਸੀ ਵੀ 77,000 ਜਿਹੜੀ ਦੋਸਤੋ ਇਸ ਮੱਝ ਦੀ ਡਿਮਾਂਡ ਆ, ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਆ। ਮਾਣ ਤਾਨ ਜਿਹੜਾ ਦੋਸਤੋ ਘੱਟੋ ਘੱਟ ਵੀ 1000 ਕੁ ਦਾ ਮਾਣ ਤਾਨ ਹੋ ਜਾਊਗਾ, ਵੀ 76,000 ਦੀ ਜਿਹੜੀ ਇਹ ਮੱਝ ਦਿੱਤੀ ਜਾਊਗੀ। ਇੱਕ ਥਣ ਵਾਈਟ ਹੈਗਾ, ਠੀਕ ਆ, ਮੱਝ ਦਾ। ਲੈ ਜਾਓ ਜੀ, ਲੈ ਜਾਓ ਅੰਦਰ ਬੰਨ੍ਹ ਦਿਓ।
ਠੀਕ ਆ। ਅੱਜ ਨਾਰਮਲ ਜਿਹੜੇ ਪਸ਼ੂ ਦੋਸਤੋ, ਅੱਜ ਬਾਈ ਕੋਲ 4 ਵਿਕਾਊ ਸੀ ਪਸ਼ੂ, ਜਿਨ੍ਹਾਂ ਦੇ ਵਿੱਚ 2 ਮੱਝਾਂ ਝੋਟੀਆਂ ਸੂਈਆਂ ਸਵਾਈਆਂ ਨੇ ਤੇ 2 ਅੱਗੇ ਗੱਭਣ ਹੈਗੀਆਂ ਨੇ। ਠੀਕ ਆ। ਪੂਰੀ ਡਿਟੇਲ ਸੀਗੀ ਬਾਈ ਵੱਲੋਂ ਜੋ ਦੱਸੀ ਗਈ ਸੀਗੀ, ਆਪਾਂ ਤੁਹਾਡੇ ਨਾਲ ਜਿਹੜੀ ਆ ਸ਼ੇਅਰ ਕਰ ਦਿੱਤੀ ਆ। ਪਸ਼ੂ ਜਿਹੜਾ ਵੀ ਖਾਸ ਤੌਰ ਤੇ ਤੁਹਾਨੂੰ ਪਸੰਦ ਆਊਗਾ, ਸਾਈ ਬਿਆਨਾ ਕਰਕੇ ਤੁਸੀਂ ਆਪਦੀ ਤਸੱਲੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਸਕਦੇ ਹੋ। ਠੀਕ ਆ। ਪਸ਼ੂ ਸਾਰੇ ਚੰਗੇ ਆ ਬਿਲਕੁਲ। ਦੋ ਮੱਝਾਂ ਬਿਲਕੁਲ ਨੇੜ ਹੈਗੀਆਂ, 8, 10-10 ਦਿਨ ਦੀਆਂ ਸੂਣ ਦੇ ਵਿੱਚ, ਬਾਕੀ 2 ਸੂਈਆਂ ਨੇ ਮੌਕੇ ਤੇ। ਚੁਵਾਈ ਕਰਕੇ ਤਸੱਲੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।